ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੇਰੇ ਵੱਡੇ ਵੀਰ ਰਾਜ ਅਗਰਵਾਲ ਜੀ ਦਾ ਟੈਲੀਫੋਨ ਆਇਆ ਵੀ ਸਿੱਧੂ ਸਾਹਿਬ, ਤੁਸੀਂ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ 1-1 ਲੱਖ ਰੁਪਏ ਦੀ ਜਿਹੜੀ ਤਨਖਾਹ ਹੈ, ਉਹ ਤੁਸੀਂ ਉਹਨਾਂ ਮਦਦਗਾਰਾਂ ਵਾਸਤੇ ਭੇਜੀ ਹੈ ਜਿਹੜੇ ਕਿ ਹੜ੍ਹ ਦੀ ਮਾਰ ਦੇ ਵਿੱਚ ਆਏ ਨੇ। ਤੇ ਕੀ ਮੇਰਾ ਕੋਈ ਹੱਕ ਨਹੀਂ ਵੀ ਮੈਂ ਤੁਹਾਡੇ ਹਲਕੇ ਦਾ ਵਸਨੀਕ ਹਾਂ, ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ? ਤਾਂ ਮੈਂ ਇਹਨਾਂ ਦੀ ਗੱਲ ਨਾ ਸਮਝਿਆ, ਤਾਂ ਫਿਰ ਇਹਨਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ। ਤਾਂ ਕਹਿੰਦੇ ਵੀ ਮੈਂ ਕੋਈ ਚੈੱਕ ਦੇਣਾ ਚਾਹੁੰਦਾ। ਤਾਂ ਮੈਂ ਜਿਹੜੀ ਮੇਰੀ ਐਕਸਪੈਕਟੇਸ਼ਨ ਸੀ, ਉਹਦੇ ਤੋਂ ਵੀ ਜ਼ਿਆਦਾ, ਕਿਤੇ ਜ਼ਿਆਦਾ ਜਿਹੜਾ ਇਹਨਾਂ ਨੇ ਅੱਜ ਚੈੱਕ ਤਿਆਰ ਕਰਿਆ। ਮੈਂ ਉਹ ਗੱਲ ਸਾਹਿਬ ਕਰਿਆ।
ਬੋਲੇ ਸੋ ਨਿਹਾਲ।
2 ਲੱਖ ਰੁਪਈਆ ਵਾ, ਇੱਕ ਵਾਰੀ ਤਾੜੀਆਂ ਮਾਰ ਦਿਓ ਰਾਜ ਜੀ ਵਾਸਤੇ। 2 ਲੱਖ ਰੁਪਏ ਦਾ ਚੈੱਕ ਇਹਨਾਂ ਨੇ ਆਪਣੇ ਜਿਹੜੀਆਂ ਨੇਕ ਕਮਾਈਆਂ ਵਿੱਚੋਂ ਉਹਨਾਂ ਲੋਕਾਂ ਲਈ ਭੇਜਿਆ ਜਿਹੜੇ ਅੱਜ ਸਮੁੱਚੇ ਪੰਜਾਬੀਆਂ ਵਾਸਤੇ ਇੱਧਰ ਉੱਧਰ ਦੇਖ ਰਹੇ ਨੇ ਵੀ ਸਾਡੀ ਮਦਦ ਲਈ ਕੋਈ ਆਵੇ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਉਸਾਰੂ ਸੋਚ ਤੇ ਪੰਜਾਬੀਅਤ ਦਾ ਦਰਦ ਜਿਨ੍ਹਾਂ ਦੇ ਦਿਲ ਵਿੱਚ ਹਰ ਸਮੇਂ ਛਲਕਦਾ ਹੈ। ਉਹਨਾਂ ਨੇ ਪਹਿਲ ਕੀਤੀ ਤਾਂ ਉਹਨੂੰ ਦੇਖ ਕੇ ਹੋਰ ਵੀ ਜਿਹੜੇ ਸਾਡੇ ਲੋਕ ਅੱਗੇ ਆਏ। ਤੇ ਮੈਂ ਧੰਨਵਾਦ ਕਰਦਾ ਰਾਜ ਜੀ ਦਾ ਤੇ ਬਾਬਾ ਦੀਪ ਸਿੰਘ ਚਰਨਾਂ ਅਰਦਾਸ ਕਰਦਾ ਕਿ ਇਹਨਾਂ ਨੂੰ, ਇਹਨਾਂ ਦੀ ਕਮਾਈ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਕਿਉਂਕਿ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਦਾਨ ਦਿੱਤਿਆਂ ਫਲਦਾ, ਦਾਨ ਦਿੱਤਿਆਂ ਧਨ ਵੱਧਦਾ ਤੇ ਕੰਜੂਸੀ ਕਰਿਆ ਧਨ ਘਟਦਾ। ਇਸ ਲਈ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਬੇਨਤੀ ਕਰਦਾ ਕਿ ਤੁਹਾਡੀਆਂ ਭਾਵਨਾ ਦੀ ਕਦਰ ਵੀ ਕਰਦਾ ਕਿ ਤੁਸੀਂ 2 ਲੱਖ ਦਾ ਚੈੱਕ ਦਿੱਤਾ, ਪਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਚੈੱਕ ਦੀ ਬਜਾਏ ਤੁਸੀਂ ਸਾਨੂੰ 2 ਲੱਖ ਰੁਪਏ ਦਾ ਸਾਨੂੰ ਰਾਸ਼ਨ ਦੇ ਕਿੱਟ ਦੇ ਦਿਓ। ਜੋ ਚੀਜ਼ਾਂ ਤੁਹਾਨੂੰ ਕਹਾਂਗੇ, ਕਿਉਂਕਿ ਤੁਹਾਡੀ ਲਾਈਨ ਹੈ ਇਹ, ਅਸੀਂ ਕਿਤੋਂ ਮਹਿੰਗਾ ਲਵਾਂਗੇ, ਉਹੀ ਸਾਡੀਆਂ ਚਾਰ ਚੀਜ਼ਾਂ ਵੱਧ ਆ ਜਾਣਗੀਆਂ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹ ਚੈੱਕ ਤੁਸੀਂ ਰੱਖੋ ਤੇ ਸਾਨੂੰ ਇਹਦਾ ਸਮਾਨ ਦਿਓ। ਠੀਕ ਹੈ। ਇੱਕ ਵਾਰੀ ਸਾਰੇ ਫੇਰ ਗਰਗ ਸਾਹਿਬ ਲਈ ਤਾੜੀਆਂ ਮਾਰ ਦਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਈ ਜੀ ਨੂੰ ਬੇਨਤੀ ਕਰੂੰਗਾ, ਇਹ ਵੀ ਚੰਦ ਸ਼ਬਦ ਜਿਹੜੇ ਨੇ ਇਹ ਕਹਿਣਗੇ, ਕਿਉਂਕਿ ਇੱਕ ਬਹੁਤ ਵੱਡਾ ਕੰਮ ਕਰਿਆ ਮੇਰੇ ਹਲਕੇ ਵਾਸਤੇ, ਮਾਣ ਦੀ ਗੱਲ ਹੈ ਕਿ ਇੰਨਾ ਵੱਡਾ ਦਾਨੀ ਸੱਜਣ ਮੇਰੇ ਹਲਕੇ ਵਿੱਚ ਆਇਆ।
ਮੈਂ ਅੱਜ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ ਸਾਡੇ ਹਲਕਾ ਆਤਮਨਗਰ ਦੇ ਐਮਐਲਏ ਸਾਹਿਬਾਨ ਸਰਦਾਰ ਕੁਲਵੰਤ ਸਿੰਘ ਜੀ ਦਾ ਦਿਲੋਂ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਪਿਆਰ ਦੇ ਨਾਲ ਸਮਝਾਇਆ, ਵਿਚਾਰਿਆ, ਸਾਨੂੰ ਇਹ ਸੇਵਾ ਕਰਨ ਦਾ ਇੱਕ ਰਸਤਾ ਦਿਖਾਇਆ, ਜਿਹਦੀ ਬਦੌਲਤ ਅੱਜ ਅਸੀਂ ਇਸ ਸੇਵਾ ਕਰਨ ਦੇ ਇੱਕ ਕਾਬਲ ਹੋਏ ਹਾਂ, ਵਰਨਾ ਸਾਨੂੰ ਤਾਂ ਸ਼ਾਇਦ ਹੀ ਨਹੀਂ ਸੀ ਪਤਾ ਕਿ ਸੇਵਾ ਕੀ ਹੁੰਦੀ ਹੈ। ਅਸੀਂ ਲੋਕ ਤਾਂ ਪੈਸਾ ਕਮਾਉਣ 'ਤੇ ਲੱਗੇ ਹੋਏ ਸੀ ਜਾਂ ਪੈਸਾ ਖਰਚਣ 'ਤੇ, ਬਾਲ ਬੱਚਿਆਂ ਦੀ ਸੇਵਾ। ਪਰ ਇਹਨਾਂ ਦੀ ਇੱਕ ਐਸੀ ਨਸੀਹਤ ਔਰ ਪਿਆਰ ਦੇ ਜ਼ਰੀਏ ਸਾਡੇ ਦਿਲ ਵਿੱਚ ਐਸੀਆਂ ਭਾਵਨਾਵਾਂ ਪੈਦਾ ਹੋਈਆਂ, ਜਿਹਦੇ ਜ਼ਰੀਏ ਅਸੀਂ ਇਹਨਾਂ ਤੋਂ ਇਹ ਨਸੀਹਤ ਲੈ ਕੇ ਮੈਂ ਅੱਜ ਉਸ ਹੜ੍ਹ ਪੀੜਤ ਲੋਕਾਂ ਦੇ, ਜੋ ਕਿ ਇੰਨੇ ਮਜ਼ਬੂਰ ਨੇ, ਜਿਨ੍ਹਾਂ ਨੂੰ ਦੇਖਿਆ ਵੀ ਨਹੀਂ ਜਾ ਸਕਦਾ, ਜੋ ਵੀ ਵੀਡੀਓ ਆਉਂਦੀਆਂ ਨੇ, ਹਿਰਦੇ ਵਲੂੰਧਰੇ ਜਾਂਦੇ ਨੇ, ਜੋ ਦੁਰਦਸ਼ਾ ਸਾਡੇ ਪੰਜਾਬ ਦੇ ਵਿੱਚ ਹੋ ਰਹੀ ਹੈ। ਵੈਸੇ ਤਾਂ ਉਹ ਕੁਦਰਤ ਦੀ ਆਪਣੀ ਮੌਜ ਹੁੰਦੀ ਹੈ, ਕਿਉਂਕਿ ਹਮੇਸ਼ਾ ਅਸੀਂ ਕਹਿੰਦੇ ਹਾਂ, ਤੇਰਾ ਭਾਣਾ ਮਿੱਠਾ ਲਾਗੇ। ਪਰ ਹੁਣ ਇੱਥੇ ਅਸੀਂ ਕਮਜ਼ੋਰ ਹਾਂ, ਨਹੀਂ ਸਮਝ ਸਕਦੇ ਵੀ ਇੱਕ ਪਾਸੇ ਗੁਰੂ ਸਾਹਿਬ ਨੇ ਕਿਹਾ ਤੇਰਾ ਭਾਣਾ ਮਿੱਠਾ ਲਾਗੇ, ਪਰ ਇੱਕ ਪਾਸੇ ਅਸੀਂ ਇੰਨਾ ਮਜਬੂਰ ਹਾਂ। ਦੋਨੇ ਗੱਲਾਂ ਨਹੀਂ ਸਮਝ ਆ ਸਕਦੀਆਂ। ਪਰ ਗੁਰੂ ਸਾਹਿਬ ਨੇ ਜਦੋਂ ਕਿਹਾ, ਕੁਛ ਸੋਚ ਕੇ ਹੀ ਕਿਹਾ ਹੋਏਗਾ। ਇਸ ਕਰਕੇ ਪਤਾ ਨਹੀਂ ਇਸ ਧਰਤੀ ਦੇ ਉੱਪਰ ਕਿਹੜੇ ਬੰਬ ਫਟਣੇ ਸੀ। ਥੋੜ੍ਹੀ ਦੇਰ ਪਹਿਲਾਂ ਕੋਈ ਲੜਾਈਆਂ ਲੱਗਣੀਆਂ ਸੀ, ਲੜਾਈ ਲੱਗ ਰਹੀ ਸੀ। ਕੋਈ ਕਹਿੰਦਾ ਸੀ ਇੱਥੇ ਐਟਮ ਬੰਬ ਆ ਰਹੇ ਨੇ, ਕੁਛ ਕਹਿੰਦਾ ਕੋਈ ਕੁਛ ਕਰ, ਪਤਾ ਨਹੀਂ ਕਿਹੜੇ ਬਰੂਦ ਨਾਲ ਇਹ ਧਰਤੀ ਭਰੀ ਹੋਈ ਸੀ, ਜੋ ਕਿ ਉਸ ਮਾਲਕ ਨੇ ਇਸ ਪਾਣੀ ਵਿੱਚ ਘੋਲ ਕੇ ਰਫਾ ਦਫਾ ਕਰ ਦਿੱਤੀ। ਇਹ ਉਹ ਸਤਿਗੁਰ ਹੀ ਜਾਣਦਾ ਹੈ, ਉਹ ਮਾਲਕ ਹੀ ਜਾਣਦਾ ਹੈ, ਉਹ ਅਕਾਲ ਪੁਰਖ ਜਾਣਦਾ ਹੈ ਕਿ ਇਹਦਾ ਅਸਲੀ ਫਾਇਦਾ ਕੀ ਹੋਇਆ। ਸਾਨੂੰ ਜੀਵਾਂ ਨੂੰ ਨਹੀਂ ਪਤਾ, ਅਸੀਂ ਜੀਵ ਸਮਝ ਹੀ ਨਹੀਂ ਸਕਦੇ। ਇਸੇ ਕਰਕੇ ਅਸੀਂ ਜੇ ਪੋਜ਼ੀਟਿਵ ਸੋਚ ਲਈਏ ਜਾਂ ਉਸ ਵਾਹਿਗੁਰੂ ਨੂੰ ਅੱਗੇ ਰੱਖ ਕੇ ਚੱਲੀਏ, ਉਸ ਅਕਾਲ ਪੁਰਖ ਨੂੰ ਅੱਗੇ ਰੱਖ ਕੇ ਚੱਲੀਏ, ਤਾਂ ਅਸੀਂ ਇਹੀ ਕਵਾਂਗੇ, ਤੇਰਾ ਭਾਣਾ ਮਿੱਠਾ ਲਾਗੇ, ਕਿਉਂਕਿ ਇਹਦੇ ਵਿੱਚ ਵੀ ਕੋਈ ਨਾ ਕੋਈ ਮਿਠਾਸ ਹੋਣੀ ਹੈ ਜੋ ਕਿ ਸਾਡੀ ਸਮਝ ਵਿੱਚ ਨਹੀਂ ਆ ਸਕਦੀ। ਅਸੀਂ ਮਨ ਦੇ ਕਾਬਲ ਹਾਂ, ਅਸੀਂ ਮਨ ਦੇ ਅਧੀਨ ਹਾਂ, ਸਾਨੂੰ ਨਹੀਂ ਇੰਨੀ ਜਾਣਕਾਰੀ ਹੈਗੀ। ਇਸ ਕਰਕੇ ਜਿੱਥੋਂ ਤੱਕ ਸਰਬੱਤ ਦੇ ਭਲੇ ਦੀ ਗੱਲ ਹੈ, ਹਮੇਸ਼ਾ ਅਸੀਂ ਗੁਰੂ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਤੇਰਾ ਭਾਣਾ ਮਿੱਠਾ ਲੱਗਣ ਤੋਂ ਬਾਅਦ ਤੇਰੇ ਭਾਣੇ
ਚੜ੍ਹਦੀ ਕਲਾ,
ਸਰਬੱਤ ਦਾ ਭਲਾ।
ਅੱਜ ਸਰਬੱਤ ਦੇ ਭਲੇ ਦੇ ਵਿੱਚ ਵੀ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਜਿੰਨੇ ਵੀ ਸਾਡੇ ਪੰਜਾਬ ਦੇ ਵਾਸੀ ਨੇ, ਈਵਨ ਕਿ ਹੋਰ ਵੀ ਸਟੇਟਾਂ ਵਾਲੇ ਸੁਣਦੇ ਹੋਣ, ਤਾਂ ਸਭ ਨੂੰ ਅੱਗੇ ਆਉਣਾ ਚਾਹੀਦਾ ਹੈ, ਖਾਸ ਕਰ ਵਪਾਰੀ ਲੋਕਾਂ ਨੂੰ। ਤਨ ਦੀ ਸੇਵਾ, ਮਨ ਦੀ ਸੇਵਾ, ਧਨ ਦੀ ਸੇਵਾ। ਮੈਂ ਕੱਲ੍ਹ ਵੀ ਫੇਸਬੁੱਕ ਤੇ ਲਾਈਵ ਹੋਇਆ ਸੀ। ਤਨ ਦੀ ਸੇਵਾ ਹੁੰਦੀ ਹੈ, ਜਿਨ੍ਹਾਂ ਲੋਕਾਂ ਕੋਲ ਪੈਸਾ ਨਹੀਂ ਹੈ, ਘੱਟੋ ਘੱਟ ਆਪਣੇ ਸਰੀਰ ਦੇ ਨਾਲ, ਆਪਣੇ ਤਨ ਦੇ ਨਾਲ ਤਾਂ ਸੇਵਾ ਕਰ ਸਕਦੇ ਨੇ। ਉੱਥੇ ਜਾ ਕੇ ਲੰਗਰ ਬਣਾ ਸਕਦੇ ਨੇ, ਲੰਗਰ ਵਰਤਾ ਸਕਦੇ ਨੇ, ਉੱਚੀ ਨੀਵੀਂ ਜਗ੍ਹਾ ਤੇ ਜਾ ਸਕਦੇ ਨੇ। ਇੱਕ ਉਹ ਲੋਕ ਜਿਨ੍ਹਾਂ ਕੋਲ ਪੈਸਾ ਹੈਗਾ, ਜਾਣ ਦਾ ਟਾਈਮ ਨਹੀਂ ਹੈ, ਘੱਟੋ ਘੱਟ 2 ਦਿਨ ਉਹ ਆਪਣਾ ਕਾਰੋਬਾਰ ਛੱਡ ਕੇ ਕੋਈ ਨਾ ਕੋਈ ਦਾਨ ਇਸ ਜੱਗ ਦੇ ਵਿੱਚ ਪਾਉਣ ਤੇ ਆਪਣਾ ਜੀਵਨ ਸਫਲ ਬਣਾਉਣ। ਧੰਨਵਾਦ।